ਬੰਗਾ ਵਿਖੇ 25ਵਾਂ ਰਾਜ ਪੱਧਰੀ ਸਿਲਵਰ ਜੁਬਲੀ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਯਾਦਗਾਰੀ ਫੁੱਟਬਾਲ ਟੂਰਨਾਮੈਂਟ ਸਮੂਹ ਇਲਾਕਾ ਵਾਸੀਆਂ ਦੇ ਸਹਿਯੋਗ ਨਾਲ ਬੜੀ ਹੀ ਸ਼ਾਨੋ ਸ਼ੌਕਤ ਨਾਲ ਸ਼ੁਰੂ ਹੋਇਆ, ਜਿਸ ਦਾ ਉਦਘਾਟਨ ਪੀਟੀ ਮਹਿੰਗਾ ਸਿੰਘ ਪਵੇਲੀਅਨ ਐਸਐਨ ਕਾਲਜ ਬੰਗਾ ਵਿਖੇ ਕੀਤਾ ਗਿਆ। ਟੂਰਨਾਮੈਂਟ ਦੀ ਸ਼ੁਰੂਆਤ ਮੁੱਖ ਮਹਿਮਾਨ ਵਜੋਂ ਪਹੁੰਚੇ ਸਰਦਾਰ ਸੁਲੱਖਣ ਸਿੰਘ ਕੰਦੋਲਾ ਜਰਮਨ ਅਤੇ ਤੇਜਿੰਦਰ ਸਿੰਘ ਕੰਦੋਲਾ ਜਰਮਨ ਨੇ ਗੁਬਾਰੇ ਛੱਡਣ ਉਪਰੰਤ ਟੀਮਾਂ ਨਾਲ ਜਾਣ ਪਹਿਚਾਣ ਕਰਕੇ ਕੀਤੀ। ਉਦਘਾਟਨੀ ਮੈਚ ਇੰਟਰਨੈਸ਼ਨਲ ਐਫਸੀ ਫਗਵਾੜਾ ਅਤੇ ਕੇਹਰ ਐਫਸੀ ਜਲੰਧਰ ਵਿਚਕਾਰ ਹੋਇਆ, ਜਿਸ ਵਿੱਚ ਫਗਵਾੜਾ ਦੀ ਟੀਮ ਟਾਈ ਬ੍ਰੇਕਰ ਨਾਲ 5-3 ਨਾਲ ਜੇਤੂ ਰਹੀ। ਦੂਸਰਾ ਮੈਚ ਮਹਾਦਾਨੀ ਸਰਦਾਰ ਕੁੰਦਨ ਸਿੰਘ ਐਫਸੀ ਬੁੱਢੋਂ ਅਤੇ ਸੰਤ ਬਾਬਾ ਭਾਗ ਸਿੰਘ ਐਫਸੀ ਖਿਆਲਾ ਵਿਚਕਾਰ ਖੇਡਿਆ ਗਿਆ। ਦੋਵਾਂ ਟੀਮਾਂ ਨਾਲ ਜਾਣ ਪਹਿਚਾਣ ਇਕਬਾਲ ਸਿੰਘ ਰਾਣਾ ਖਾਨਖਾਨਾ ਨੇ ਆਪਣੇ ਸਾਥੀਆਂ ਸਮੇਤ ਕੀਤੀ। ਬੁਲਾਰਿਆਂ ਨੇ ਆਪਣੇ ਸੰਬੋਧਨ ਵਿੱਚ ਪ੍ਰਬੰਧਕਾਂ ਵੱਲੋਂ ਕੀਤੇ ਇਸ ਉਪਰਾਲੇ ਦੀ ਸ਼ਲਾਘਾ ਕੀਤੀ। ਇਸ ਮੌਕੇ ਨਰਿੰਦਰ ਸਿੰਘ ਕਾਮਾ, ਕੇਹਰ ਸਿੰਘ ਥਾਂਦੀ, ਡਾਕਟਰ ਤਰਸੇਮ ਸਿੰਘ ਭਿੰਡਰ, ਹਰਜੀਤ ਸਿੰਘ ਮਾਹਲ, ਜਰਨੈਲ ਸਿੰਘ, ਕਸ਼ਮੀਰੀ ਲਾਲ ਮੰਗੂਵਾਲ, ਸੁਰਿੰਦਰ ਸਿੰਘ ਖਾਲਸਾ, ਡਾਕਟਰ ਗੁਰਮੀਤ ਸਿੰਘ ਸਰਾਂ, ਦਲਜੀਤ ਸਿੰਘ ਸੁੱਜੋਂ, ਸਰਬਜੀਤ ਸਿੰਘ ਮੰਗੂਵਾਲ ਆਦਿ ਹਾਜ਼ਰ ਸਨ।
ਇਹ ਟੂਰਨਾਮੈਂਟ ਜੋ ਕਿ 25ਵਾਂ ਟੂਰਨਾਮੈਂਟ ਹੈ, ਜਿਸ ਨੂੰ ਅਸੀਂ ਸਿਲਵਰ ਜੁਬਲੀ ਵਜੋਂ ਮਨਾ ਰਹੇ ਹਾਂ। ਇਹ ਟੂਰਨਾਮੈਂਟ ਸਰਦਾਰ ਹਰਦੇਵ ਸਿੰਘ ਕਾਹਮਾ ਦੀ ਸਰਪ੍ਰਸਤੀ ਹੇਠ ਚੱਲ ਰਿਹਾ ਤੇ ਅੱਜ ਜੋ ਟੂਰਨਾਮੈਂਟ ਸ਼ੁਰੂ ਹੋਇਆ, ਪਹਿਲਾ ਮੈਚ ਜੋ ਕਿ ਇੰਟਰਨੈਸ਼ਨਲ ਫੁੱਟਬਾਲ ਕਲੱਬ ਫਗਵਾੜਾ ਅਤੇ ਕੇਅਰ ਫੁੱਟਬਾਲ ਕਲੱਬ ਜਲੰਧਰ ਵਿੱਚ ਹੋਇਆ, ਜਿਹਦੇ ਵਿੱਚ ਦੋਨਾਂ ਟੀਮਾਂ ਨੇ ਪੂਰੇ ਟਾਈਮ ਤੱਕ ਬਰਾਬਰ ਰਹੀਆਂ ਤੇ ਇਹਨਾਂ ਦਾ ਫੈਸਲਾ ਜਿਹੜਾ ਹੋਇਆ ਉਹ ਟਾਈ ਬ੍ਰੇਕਰ ਰਾਹੀਂ ਹੋਇਆ, ਜਿਹਦੇ ਵਿੱਚ ਇੰਟਰਨੈਸ਼ਨਲ ਫੁੱਟਬਾਲ ਕਲੱਬ ਫਗਵਾੜਾ ਦੀ ਟੀਮ ਨੇ 5 ਦੇ ਮੁਕਾਬਲੇ 3 ਦੇ ਨਾਲ ਉਹ ਜਿੱਤ ਪ੍ਰਾਪਤ ਕੀਤੀ ਆ। ਤੇ ਇਹ ਜਿਹੜਾ ਟੂਰਨਾਮੈਂਟ ਆ, ਸਰਦਾਰ ਨਰਿੰਦਰ ਸਿੰਘ ਰੰਧਾਵਾ ਦੀ ਪ੍ਰਧਾਨਗੀ ਹੇਠ ਇਸ ਵੇਲੇ ਅੱਜ ਚੱਲ ਰਿਹਾ ਤੇ ਅਸੀਂ ਸਾਰੇ ਜਿੰਨੇ ਵੀ ਮੈਂਬਰ ਆ ਬੜੇ ਖੁਸ਼ ਆ, ਕਿਉਂਕਿ ਜਿਹੜਾ 25ਵਾਂ ਸਾਲ ਆ ਸਾਡਾ ਸਿਲਵਰ ਜੁਬਲੀ, ਇਹ ਬੜੀ ਧੂਮ-ਧਾਮ ਨਾਲ ਮਨਾਇਆ ਜਾ ਰਿਹਾ, ਜਿਹਦੇ ਵਿੱਚ ਅਸੀਂ ਫਸਟ ਟੀਮ ਨੂੰ 1,25,000 ਰੁਪਈਆ ਅਤੇ ਸੈਕੰਡ ਰਹਿਣ ਵਾਲੀ ਟੀਮ ਨੂੰ 85,000 ਰੁਪਈਆ ਦਿੱਤਾ ਜਾਵੇਗਾ। ਸੋ ਇਹਦੇ ਵਿੱਚ ਲੋਕ ਬੜੇ ਉਤਸ਼ਾਹ ਨਾਲ ਦੇਖਣ ਆਉਂਦੇ ਨੇ ਤੇ ਫਾਈਨਲ ਮੈਚ ਜਿਹੜਾ ਹੈ ਉਹ 10 ਤਰੀਕ ਨੂੰ ਹੋਏਗਾ ਤੇ ਜਿਹੜੀਆਂ ਟੀਮਾਂ ਸੈਮੀਫਾਈਨਲ ਜਿੱਤਣਗੀਆਂ, ਉਹਨਾਂ ਦੋਨਾਂ ਵਿਚਕਾਰ ਮੈਚ ਖੇਡੇ ਜਾਵੇਗਾ।
ਫਾਈਨਲ ਮੈਚ ਕਦੋਂ ਜੀ? ਓਕੇ।